ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਖੀਰ ਤੇ ਪੂੜੇ, ਜਿਹਦੇ ਵਾਸਤੇ ਆਪਾਂ 2 ਕਿਲੋ ਆਪਾਂ ਦੁੱਧ ਲਿੱਤਾ ਹੈ, ਉਹ ਆਪਾਂ ਗੈਸ ਤੇ ਰੱਖ ਦਿੱਤਾ ਹੈ। ਆਹ ਦੇਖੋ ਜੀ, ਦੁੱਧ ਨੂੰ ਆਪਾਂ ਗਰਮ ਹੋਣ ਵਾਸਤੇ ਰੱਖ ਦਿੱਤਾ ਹੈ। ਪਹਿਲਾਂ ਆਪਾਂ ਅੱਧੀ ਗਲਾਸੀ ਪਾਣੀ ਦੀ ਪਾਈ ਹੈ, ਫਿਰ ਆਪਾਂ 2 ਕਿਲੋ ਦੁੱਧ ਪਾ ਦਿੱਤਾ ਹੈ। ਆਹ ਲਿੱਤੀ ਹੈ ਜੀ ਆਪਾਂ ਇੱਕ ਕੌਲੀ ਆਪਾਂ ਛੋਟੀ ਆਪਾਂ ਚੌਲਾਂ ਦੇ ਲਿੱਤੀ ਹੈ। ਆਹ ਦੇਖੋ, ਚੌਲ ਜਿਹੜੇ ਟੋਟਾ ਚੌਲ ਹੁੰਦੇ ਆ, ਉਹ ਵਾਲੇ ਆ। ਆਹ ਦੇਖੋ, ਇਹਨਾਂ ਨੂੰ ਅੱਧਾ ਘੰਟਾ ਹੋ ਗਿਆ ਆਪਾਂ ਭਿਉਂ ਕੇ ਰੱਖ ਦਿੱਤੇ ਸੀ ਚਾਵਲ। ਆਹ ਲਿੱਤਾ ਜੀ ਆਪਾਂ ਗੁੜ, 300 ਗ੍ਰਾਮ ਆਪਾਂ ਗੁੜ ਲਿੱਤਾ। ਗੁੜ ਨੂੰ ਵੀ ਆਪਾਂ 2 ਘੰਟੇ ਹੋ ਗਏ ਪਾਣੀ 'ਚ ਭਿਉਂ ਕੇ ਆਪਾਂ ਰੱਖ ਦਿੱਤਾ। ਹੁਣ ਆਪਾਂ ਦੁੱਧ ਗਰਮ ਕਰ ਲੈਂਦੇ ਹਾਂ। ਦੁੱਧ ਗਰਮ ਕਰਕੇ ਆਪਾਂ ਫਿਰ ਉਸ ਤੋਂ ਬਾਅਦ ਉਹਦੇ ਵਿੱਚ ਪਾਵਾਂਗੇ ਆਪਾਂ ਚਾਵਲ। ਆਹ ਦੇਖੋ ਜੀ, ਦੁੱਧ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਚਾਵਲ। ਆਹ ਦੇਖੋ ਜੀ, ਹੁਣ ਆਪਾਂ ਚਾਵਲ ਪਾ ਦਿੱਤੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਚਾਰ ਪੰਜ ਆਪਾਂ ਇਲਾਚੀਆਂ, ਦੇਖੋ ਜੀ, ਕੁੱਟ ਕੇ ਰੱਖੀਆਂ ਹੋਈਆਂ। ਹੁਣ ਆਪਾਂ ਇਹਨੂੰ ਮੀਡੀਅਮ ਗੈਸ ਤੇ ਆਪਾਂ ਖੀਰ ਨੂੰ ਆਪਾਂ ਪਕਾਵਾਂਗੇ। ਜਿੰਨੀ ਵੀ ਇਹ ਮੀਡੀਅਮ ਗੈਸ ਤੇ ਖੀਰ ਪੱਕੇਗੀ, ਓਨੀ ਹੀ ਜ਼ਿਆਦਾ ਟੇਸਟ ਬਣੇਗੀ। ਆਹ ਦੇਖੋ, ਆਹ ਦੇਖੋ ਜੀ, ਹੁਣ ਆਪਾਂ ਡਰਾਈ ਫਰੂਟ ਕੱਟ ਲੈਂਦੇ ਆਪਾਂ ਖੀਰ ਵਾਸਤੇ। ਆਹ ਲਿੱਤੇ ਜੀ ਆਪਾਂ ਦੋ ਤਿੰਨ ਆਪਾਂ ਅਖਰੋਟ ਲਿੱਤੇ ਆ, 15-20 ਆਪਾਂ ਬਦਾਮ ਲਿੱਤੇ ਆ, 15-20 ਆਪਾਂ ਕਾਜੂ ਲਿੱਤੇ ਆ। ਆਹ ਲਿੱਤੇ ਜੀ ਆਪਾਂ 2 ਚਮਚ ਆਪਾਂ ਸੌਗੀ ਦੇ ਲਿੱਤੇ ਆ। ਇਹਨੂੰ ਹੁਣ ਆਪਾਂ ਕੱਟ ਲੈਂਦੇ ਆ। ਕੱਟ ਕੇ ਇਹਨੂੰ ਆਪਾਂ ਘਿਓ ਦੇ ਵਿੱਚ ਆਪਾਂ ਫਰਾਈ ਕਰਾਂਗੇ। ਆਹ ਦੇਖੋ ਜੀ, ਡਰਾਈ ਫਰੂਟ ਦੀ ਆਪਾਂ ਕਟਿੰਗ ਕਰ ਲਿੱਤੀ ਹੈ। ਇਹਨੂੰ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਿਆ ਗਿਆ। ਹੁਣ ਆਪਾਂ ਗੈਸ ਤੇ ਰੱਖੀ ਹੈ ਜੀ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਆਪਾਂ ਦੇਖੋ ਜੀ, 1 ਚਮਚ ਆਪਾਂ ਦੇਸੀ ਘਿਓ ਦਾ ਪਾਇਆ। ਹੁਣ ਆਪਾਂ ਇਹਦੇ ਵਿੱਚ ਆਪਾਂ ਡਰਾਈ ਫਰੂਟ ਨੂੰ ਆਪਾਂ ਭੁੰਨ ਲਵਾਂਗੇ। ਆਹ ਦੇਖੋ, ਸੋਗੀ ਨੂੰ ਆਪਾਂ ਅਲੱਗ ਕਰ ਦਿੱਤਾ, ਸੋਗੀ ਨਹੀਂ ਆਪਾਂ ਭੁੰਨਣੀ। ਆਹ ਦੇਖੋ, ਕਾਜੂ, ਬਦਾਮ ਤੇ ਅਖਰੋਟ, ਇਹਨੂੰ ਆਪਾਂ ਭੁੰਨ ਲੈਣਾ। ਗੈਸ ਨੂੰ ਆਪਾਂ ਬਿਲਕੁਲ ਸਲੋ ਕੀਤਾ ਹੈ। ਆਹ ਦੇਖੋ ਜੀ, ਡਰਾਈ ਫਰੂਟ ਨੂੰ ਆਪਾਂ ਭੁੰਨ ਲਿੱਤਾ ਹੈ। ਇਹਨੂੰ ਆਪਾਂ ਗੋਲਡਨ ਬਰਾਊਨ ਕੀਤਾ ਹੈਗਾ ਮੀਡੀਅਮ ਗੈਸ ਤੇ। ਗੈਸ ਨੂੰ ਆਪਾਂ ਬੰਦ ਕਰ ਦਿੱਤਾ। ਆਹ ਦੇਖੋ ਜੀ, ਇਹਨੂੰ ਹੁਣ ਆਪਾਂ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ, ਹੁਣ ਆਪਾਂ ਦੇਖੋ ਜੀ, ਪੂੜਿਆਂ ਵਾਸਤੇ ਆਪਾਂ ਆਟਾ ਤਿਆਰ ਕਰਦੇ ਹਾਂ। ਆਹ ਦੇਖੋ, ਆਹ ਜਿਹੜਾ ਗੁੜ ਸੀ ਆਪਾਂ ਭਿਓ ਕੇ ਰੱਖਿਆ ਹੋਇਆ ਸੀ, ਗੁੜ ਨੂੰ ਹੁਣ ਆਪਾਂ, ਗੁੜ ਵਾਲੇ ਪਾਣੀ ਨੂੰ ਹੁਣ ਆਪਾਂ ਛਾਣ ਲਵਾਂਗੇ, ਕਿਉਂਕਿ ਇਹਦੇ ਵਿੱਚ ਜਿਹੜਾ ਮਿੱਟੀ ਮੁੱਟੀ ਹੁੰਦੀ ਹੈ, ਵਿੱਚ ਕੱਖ ਜਿਹੇ ਹੁੰਦੇ ਆ, ਉਹ ਸਾਰੇ ਨਿਕਲ ਜਾਣਗੇ। ਆਹ ਦੇਖੋ, ਆਹ ਦੇਖੋ ਜੀ, ਹੁਣ ਆਪਾਂ ਛਾਣ ਲੈਂਦੇ ਆ ਗੁੜ ਵਾਲੇ ਪਾਣੀ ਨੂੰ। ਆਹ ਦੇਖੋ ਜੀ, ਗੁੜ ਨੂੰ ਹੁਣ ਆਪਾਂ ਛਾਣ ਲਿੱਤਾ ਗੁੜ ਵਾਲੇ ਪਾਣੀ ਨੂੰ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀ ਆਟਾ। ਇਹ ਕਣਕ ਦਾ ਆਟਾ ਆਪਾਂ ਪਾਉਂਦੇ ਪਏ।
300 ਗ੍ਰਾਮ ਆਪਾਂ ਗੁੜ ਪਾਇਆ, ਆ ਦੇਖੋ, ਤੇ 3 ਕੌਲੀ ਆਪਾਂ ਆਟੇ ਦੀ ਪਾਈ ਹੈ, ਯਾਨੀ ਕਿ ਅੱਧਾ ਕਿਲੋ ਆਟਾ ਹੈਗਾ 300 ਗ੍ਰਾਮ ਗੁੜ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਗਰੀ, ਜਿਹੜੀ ਆ ਵੇਖੋ ਜੀ ਖੋਪਾ ਗਰੀ ਹੁੰਦੀ ਹੈ, ਉਹਨੂੰ ਆਪਾਂ ਕੱਦੂਕਸ਼ ਕਰਕੇ ਰੱਖਿਆ ਸੀ। ਆ ਦੇਖੋ, ਇਹ ਆਪਸ਼ਨ ਹੈ, ਪਾਣਾ ਹੋਵੇ ਤਾਂ ਪਾ ਸਕਦੇ ਆ, ਨਹੀਂ ਤੇ ਆਪਾਂ ਸਕਿਪ ਵੀ ਕਰ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਸੌਂਫ। ਸੌਂਫ ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ, ਇਸ ਤਰ੍ਹਾਂ ਵੀ ਪਾ ਸਕਦੇ ਹੋ। ਇੱਕ ਚਮਚ ਆਪਾਂ ਸੌਂਫ ਦਾ ਪਾਇਆ। ਹੁਣ ਆਪਾਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਹੱਥ ਨਾਲ ਆਪਾਂ ਚੰਗੀ ਤਰ੍ਹਾਂ ਆਪਾਂ ਵਾਸ਼ ਕਰ ਲਿੱਤਾ ਸੀ ਪਹਿਲਾਂ। ਆਹ ਦੇਖੋ, ਆਹ ਦੇਖੋ ਜੀ, ਪੂੜਿਆਂ ਦਾ ਬੈਟਰ ਬਣ ਕੇ ਤਿਆਰ ਹੈ। ਆਹ ਦੇਖੋ, ਇੰਨਾ ਕੁ ਗਾੜਾ ਬਸ ਹੋਣਾ ਚਾਹੀਦਾ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣ ਗਿਆ। ਹੁਣ ਆਪਾਂ ਇਹਨੂੰ 5 ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖ ਦਿੰਦੇ ਹਾਂ। ਉਨੀ ਦੇਰ ਵਾਸਤੇ ਆਪਾਂ ਖੀਰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਆਪਾਂ ਬਿਲਕੁਲ ਮੀਡੀਅਮ ਗੈਸ ਤੇ ਆਪਾਂ ਖੀਰ ਨੂੰ ਆਪਾਂ ਪਕਾਉਂਦੇ ਪਏ ਆ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਪਈ ਹੈ ਖੀਰ ਆਪਣੀ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ, ਅੱਧੇ ਨਾਲੋਂ ਜ਼ਿਆਦਾ ਆਪਣੀ ਖੀਰ ਪੱਕ ਚੁੱਕੀ ਹੈ, ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਖੀਰ ਪੱਕਦੇ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਤਾ, ਨਾਲ ਆਪਾਂ ਪਾ ਦਾਂਗੇ ਜੀ ਸੌਗੀ। ਹੁਣ ਆਪਾਂ 2 ਮਿੰਟ ਰੁਕ ਕੇ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਚੀਨੀ। ਆਹ ਦੇਖੋ ਜੀ, ਆਹ ਆਪਾਂ ਲਿੱਤੀ ਹੈ ਜੀ ਚੀਨੀ। ਜਿਹੜੀ ਕੌਲੀ ਨਾਲ ਆਪਾਂ ਚੌਲ ਮਿਣੇ ਆ, ਉਸੇ ਕੌਲੀ ਨਾਲ ਆਪਾਂ ਚੀਨੀ ਦੀ ਮਿਣਤੀ ਕੀਤੀ ਹੈ। 2 ਕਿਲੋ ਦੁੱਧ ਦੇ ਵਿੱਚ ਆਪਾਂ ਇੱਕ ਕੌਲੀ ਆਪਾਂ ਚੀਨੀ ਦੀ ਪਾਈ ਹੈ। ਆਹ ਦੇਖੋ, ਚੀਨੀ ਪਾ ਕੇ ਆਪਾਂ ਖੀਰ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਖੀਰ ਨੂੰ ਹਜੇ ਆਪਾਂ 5-7 ਮਿੰਟ ਵਾਸਤੇ ਆਪਾਂ ਹੋਰ ਪਕਾਵਾਂਗੇ, ਕਿਉਂਕਿ ਹੁਣ ਆਪਾਂ ਖੀਰ ਦੇ ਵਿੱਚ ਆਪਾਂ ਪਾਈ ਹੈ ਚੀਨੀ। 5-7 ਮਿੰਟ ਆਪਾਂ ਹੋਰ ਪਕਾ ਲੈਣੇ। ਤਿਆਰ ਕਰਨ ਲੱਗੇ ਆ। ਆਪਾਂ ਰੱਖਿਆ ਜੀ ਨੌਨ ਸਟਿਕ ਤਵਾ ਗੈਸ ਤੇ। ਇਹ ਆਪਾਂ ਲੋਹੇ ਦੇ ਤਵੇ ਤੇ ਵੀ ਆਪਾਂ ਪੂੜੇ ਬਣਾ ਸਕਦੇ ਹਾਂ, ਜ਼ਰੂਰੀ ਨਹੀਂ ਆਪਾਂ ਨੌਨ ਸਟਿਕ ਤਵੇ ਤੇ ਹੀ ਬਣਾਉਣੇ ਆਪਾਂ। ਆਹ ਦੇਖੋ ਜੀ, ਤਵਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਪਾਉਂਦੇ ਹਾਂ ਪੂੜੇ ਦਾ ਬੈਟਰ। ਆਹ ਦੇਖੋ, ਆਹ ਦੇਖੋ, ਹੁਣ ਆਪਾਂ ਪੂੜੇ ਦੀ ਸਾਈਡ ਚੇਂਜ ਕਰਦੇ ਹਾਂ। ਇੱਕ ਸਾਈਡ ਤੋਂ ਪੱਕ ਚੁੱਕਾ ਹੈ। ਆਹ ਦੇਖੋ, ਆਹ ਦੇਖੋ ਜੀ, ਪੂੜਾ ਬਣ ਕੇ ਆਪਣਾ ਤਿਆਰ ਹੈ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲੈਣਾ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਆਹ ਦੇਖੋ ਜੀ, ਹੈ ਵੀ ਪਤਲਾ, ਇਹਨੂੰ ਆਪਾਂ ਮੋਟਾ ਨਹੀਂ ਰੱਖਣਾ। ਹੁਣ ਆਪਾਂ ਦੂਸਰੇ ਪੂੜੇ ਦਾ ਆਪਾਂ ਬੈਟਰ ਪਾਵਾਂਗੇ।
ਹੁਣ ਆਪਾਂ ਸਾਈਡਾਂ ਤੇ ਥੋੜ੍ਹਾ ਥੋੜ੍ਹਾ ਆਪਾਂ ਘਿਓ ਲਗਾ ਦਾਂਗੇ। ਇਹ ਆਪਾਂ ਦੇਸੀ ਘਿਓ ਲਗਾਉਂਦੇ ਪਏ ਆ। ਆਹ ਦੇਖੋ ਜੀ, ਦੂਸਰਾ ਪੂੜਾ ਬਣ ਕੇ ਵੀ ਆਪਣਾ ਤਿਆਰ ਹੈ। ਹੁਣ ਆਪਾਂ ਫਿਰ ਦੁਬਾਰਾ ਆਪਾਂ ਪੂੜੇ ਦਾ ਆਪਾਂ ਬੈਟਰ ਪਾਉਂਦੇ ਹਾਂ ਤਵੇ ਤੇ। ਆਹ ਦੇਖੋ ਜੀ, ਖੀਰ ਆਪਣੀ ਬਣ ਕੇ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਆਹ ਦੇਖੋ, ਚਾਵਲ ਪੂਰੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਹੋ ਚੁੱਕੇ ਆ, ਬਿਲਕੁਲ ਨਹੀਂ ਅਲੱਗ-ਅਲੱਗ। ਜਿੰਨਾ ਚਿਰ ਚਾਵਲ ਦੁੱਧ ਦੇ ਵਿੱਚ ਮਿਕਸ ਨਹੀਂ ਹੁੰਦੇ, ਰਸਦੇ ਨਹੀਂ, ਓਨੀ ਦੇਰ ਆਪਣੀ ਖੀਰ ਨਹੀਂ ਤਿਆਰ ਹੁੰਦੀ। ਆਪਾਂ ਬਿਲਕੁਲ ਮੀਡੀਅਮ ਗੈਸ ਤੇ ਆਪਾਂ ਖੀਰ ਤਿਆਰ ਕੀਤੀ ਹੈ। ਆਹ ਦੇਖੋ, ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਆ। ਓਨੀ ਦੇਰ ਵਾਸਤੇ ਆਪਾਂ ਪੂੜੇ ਬਣਾਈ ਜਾਂਦੇ ਨਾਲ। ਆਹ ਦੇਖੋ ਜੀ, ਪੂੜੇ ਆਪਣੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਪਏ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਇਸੇ ਤਰ੍ਹਾਂ ਆਪਾਂ ਸਾਰੇ ਪੂੜੇ ਆਪਾਂ ਤਿਆਰ ਕਰ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਆਪਾਂ ਪਾਈ ਜਾਵਾਂਗੇ। ਬੈਟਰ ਨੂੰ ਆਪਾਂ ਬਸ ਜ਼ਿਆਦਾ ਗਾੜ੍ਹਾ ਨਹੀਂ ਰੱਖਣਾ, ਨਾ ਜ਼ਿਆਦਾ ਪਤਲਾ ਹੋਏ, ਨਾ ਜ਼ਿਆਦਾ ਗਾੜ੍ਹਾ ਹੋਏ ਬੈਟਰ। ਆਹ ਦੇਖੋ ਜੀ, ਪੂੜੇ ਬਣ ਕੇ ਆਪਣੇ ਤਿਆਰ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਆਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਹਾਂ, ਆਹ ਦੇਖੋ, ਥਾਲੀ ਬਣ ਕੇ ਦੇਖੋ ਜੀ ਤਿਆਰ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।